Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਿ ਸੂਣ ਤੋਂ ਬਾਅਦ ਜਿਹੜੇ ਐਨੀਮਲ ਆਪਣੇ ਸੂਲੇ ਸੂੰਦੇ ਆ, ਜਿਵੇਂ ਗਾਂ ਚਾਹੇ ਮੱਝ ਏ, ਸੂਣ ਤੋਂ ਬਾਅਦ ਆਪਾਂ ਉਹਨਾਂ ਨੂੰ ਜਿਹੜੀ ਆਪਣਾ ਕੀ ਡਾਈਟ ਪਲਾਨ ਦੇਣਾ ਹੁੰਦਾ। ਸੋ ਕੱਲ੍ਹ ਇੱਕ ਵੀਰ ਦਾ ਮੈਸੇਜ ਵੀ ਆਇਆ ਸੀਗਾ ਵੀ ਸੂਣ ਤੋਂ ਕਿੰਨੇ ਦਿਨਾਂ ਬਾਅਦ ਜਿਹੜੀ ਸੰਨੀ ਏ ਉਹ ਆਪਾਂ ਨੂੰ ਕਰਨੀ ਚਾਹੀਦੀ ਏ, ਜਿਹੜਾ ਉਹਨੂੰ ਫੀਡ ਸਪਲੀਮੈਂਟ ਏ ਕਿੰਨੇ ਦਿਨਾਂ ਬਾਅਦ ਪਾਉਣਾ ਚਾਹੀਦਾ। ਸੋ ਉਹ ਵੀਰ ਦਾ ਬਹੁਤ ਵਧੀਆ ਮੈਸੇਜ ਸੀਗਾ। ਮੈਂ ਕਿਹਾ ਚਲੋ ਸਾਰੇ ਕਿਸਾਨ ਭਰਾਵਾਂ ਦੇ ਨਾਲ, ਆਪਾਂ ਫਾਰਮਰ ਵੀਰਾਂ ਦੇ ਨਾਲ, ਪਸ਼ੂ ਪਾਲਕ ਵੀਰਾਂ ਦੇ ਨਾਲ ਇਹ ਗੱਲ ਸਾਂਝੀ ਕੀਤੀ ਜਾਵੇ। ਸੋ ਬਹੁਤ ਸੋਹਣਾ ਵੀਰ ਦਾ ਜਿਹੜਾ ਸਵਾਲ ਸੀਗਾ। ਸੋ ਜਿਵੇਂ ਜਿਵੇਂ ਕੋਈ ਸਵਾਲ ਸੱਜਣ ਕਰਦਾ, ਸੋ ਉਹਦਾ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਆਪਾਂ ਉਹਨਾਂ ਨੂੰ ਇਹ ਗੱਲ ਦੱਸੀਏ, ਕਿਉਂਕਿ ਆਪਾਂ ਇਹ ਆਪਣਾ ਆਪਦਾ ਐਕਸਪੀਰੀਅੰਸ ਹੈ, ਆਪਣਾ ਇਹ ਤਜਰਬਾ ਹੈ ਆਪਦਾ, ਜਿਹੜੇ ਆਪਾਂ ਲੋਸ ਖਾਧੇ ਆ ਜਾਂ ਆਪਾਂ ਨੂੰ ਲੋਸ ਹੋ ਰਹੇ ਆ, ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹੁੰਦੇ ਆ। ਸੋ ਤੁਹਾਨੂੰ ਮੈਂ ਕਿਹਾ ਵੀ ਮੇਰੀਆਂ ਜਿਹੜੀਆਂ ਵੀਡੀਓ ਦਾ ਕੰਟੈਂਟ ਹੈ ਜਾਂ ਆਪਣਾ ਮੇਰੀ ਗੱਲਬਾਤ ਉਹ ਆਮ ਵੀਡੀਓਜ਼ ਦੇ ਨਾਲੋਂ ਬਹੁਤ ਡਿਫਰੈਂਟ ਹੁੰਦੀ ਏ, ਕਿਉਂਕਿ ਮੈਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕਾਪੀ ਕਰਕੇ ਕਰਦੇ ਆ। ਮੈਂ ਜੋ ਆਪਦੇ ਨਾਲ ਬੀਤ ਰਹੀ ਗੱਲ, ਮੈਂ ਤੁਹਾਡੇ ਨਾਲ ਉਹ ਗੱਲ ਸ਼ੇਅਰ ਕਰਨੀ ਹੁੰਦੀ ਏ। ਸੋ ਦੋਸਤੋ, ਅੱਜ ਆਪਾਂ ਕੰਟੈਂਟ ਵੀ ਇਹ ਰੱਖਿਆ ਵੀ ਸੂਣ ਤੋਂ ਕਿੰਨੇ ਦਿਨਾਂ ਬਾਅਦ ਜਿਹੜੀ ਖਲ ਫੀਡ ਪਸ਼ੂ ਨੂੰ ਪਾਉਣੀ ਚਾਹੀਦੀ ਏ। ਸੋ ਅੱਜ ਆਪਾਂ ਇਹਦੇ ਤੇ ਗੱਲ ਕਰਾਂਗੇ। ਦੋਸਤੋ, ਹੁੰਦਾ ਕੀ ਏ, ਜਦੋਂ ਆਪਣਾ ਪਸ਼ੂ ਸੂੰਦਾ ਹੈ ਉਦੋਂ ਉਹਦੇ ਜਿਹੜੇ ਹਾਰਮੋਨ ਨੇ ਦੋਸਤੋ ਉਹ ਇੱਕਦਮ ਸਾਰੇ ਚੇਂਜ ਹੋਏ ਹੁੰਦੇ ਆ। ਬਹੁਤ ਸਾਰੀ ਆਪਾਂ ਬਹੁਤ ਵੀਰ ਆਪਾਂ ਗਲਤੀ ਕਰ ਲੈਂਦੇ ਆ। ਮੈਂ ਵੀ ਕਈ ਵਾਰੀ, ਮੈਂ ਵੀ ਤੁਹਾਡੇ ਵਿੱਚ ਹੀ ਆ, ਮੈਂ ਵੀ ਗਲਤੀਆਂ ਕਰਦਾ ਰਿਹਾ, ਪਰ ਜਿਵੇਂ ਜਿਵੇਂ ਹੁਣ ਸਮਝ ਆਈ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਹਫ਼ਤਾ ਕੁ ਮੱਝ ਨੂੰ ਜਿਹੜਾ ਸੂਣ ਤੋਂ ਬਾਅਦ ਨਹੀਂ ਨਹਾਉਣਾ ਚਾਹੀਦਾ, ਕਿਉਂਕਿ ਉਹਦੇ ਜਿਹੜੇ ਹਾਰਮੋਨ ਚੇਂਜ ਹੁੰਦੇ ਹੁੰਦੇ ਉਹ ਫਿਰ ਉੱਥੇ ਹੀ ਰੁਕ ਜਾਂਦੇ ਆ, ਨਾ ਪਸ਼ੂ ਮੈਲੇ ਤੇ ਆਉਂਦਾ, ਨਾ ਦੁੱਧ ਤੇ ਆਉਂਦਾ, ਨਾ ਚਾਰਾ ਨੀਰਾ ਖਾਂਦਾ। ਸੋ ਉਸ ਤੋਂ ਬਾਅਦ ਮੈਂ ਉਹ ਗੱਲ ਸਿੱਖ ਗਿਆ, ਮਤਲਬ ਕਿ ਸਿੱਖਾਂਗੇ ਆਪਾਂ ਤਾਂ ਹੀ ਜਦੋਂ ਆਪਾਂ ਨੂੰ ਕਿਸੇ ਚੀਜ਼ ਦਾ ਘਾਟਾ ਪਊਗਾ। ਜੇ ਆਪਾਂ ਕਿਸੇ ਕੰਮ ਦੇ ਵਿੱਚੋਂ ਫੇਲ ਹੁੰਨੇ ਆ, ਫੇਲੀਅਰ ਹੁੰਨੇ ਆ, ਲੋਸ ਹੁੰਦਾ, ਉਹਦਾ ਮਤਲਬ ਆਪਾਂ ਨੂੰ ਇਹ ਆ ਵੀ ਆਪਾਂ ਨੂੰ ਉਹ ਕੰਮ ਕੋਈ ਗੱਲ ਚੀਜ਼ ਸਿਖਾ ਕੇ ਗਿਆ, ਆਪਾਂ ਉਹਦੇ ਕੋਲੋਂ ਕੋਈ ਚੀਜ਼ ਸਿੱਖ ਲਈਏ ਵੀ ਇੱਥੇ ਆਪਾਂ ਕਮਣੀ ਰਹੀ ਕਮੀ ਰਹੀ ਏ। ਸੋ ਦੋਸਤੋ, ਜਦੋਂ ਆਪਣੀ ਮੱਝ ਜਾਂ ਗਾਂ ਸੂੰਦੀ ਏ, ਸੂਣ ਤੋਂ ਜਿਹੜਾ ਇੱਕ ਹਫ਼ਤੇ ਦੋਸਤੋ ਇੱਕ ਹਫ਼ਤੇ ਤੱਕ ਜਿਹੜਾ ਆਪਾਂ ਉਹਨੂੰ ਮਤਲਬ ਕਿ ਵਨ ਵੀਕ ਇੱਕ ਹਫ਼ਤੇ ਤੱਕ ਆਪਾਂ ਉਹਨੂੰ ਬਿਲਕੁਲ ਜਿਹੜਾ ਨਾਰਮਲ ਚਾਰਾ ਦੇਣਾ ਹੁੰਦਾ ਆਪਾਂ। ਦੋਸਤੋ, ਬੜੇ ਮੇਰੇ ਵੀਰ ਇਹ ਇੱਥੇ ਇਹ ਵੀ ਗੱਲ ਕਰਦੇ ਆ ਜੀ, ਉਹ ਮੱਝ ਦਾ ਦੁੱਧ ਦੇਣ ਦਾ ਟਾਈਮ ਹੁੰਦਾ, ਉਸ ਟਾਈਮ ਤੇ ਮੱਝ ਨੇ ਦੁੱਧ ਲਾਹੁਣਾ ਹੁੰਦਾ, ਉਸ ਟਾਈਮ ਤੇ ਉਹ ਹੁੰਦਾ ਨਹੀਂ, ਕਿਉਂਕਿ ਜਦੋਂ ਪਸ਼ੂ ਸੂੰਦਾ, ਸੂਣ ਦੇ ਵਿੱਚ ਕਿਉਂਕਿ ਮੈਕਸੀਮਮ ਅਠਾਰਾਂ ਤੋਂ ਵੀਹ ਦਿਨਾਂ ਦੇ ਵਿੱਚ ਜਿਹੜੀ ਆਪਣੀ ਮੱਝ ਜਾਂ ਗਾਂ ਦੁੱਧ ਦੇ ਪੀਕ ਤੇ ਆਉਂਦੀ ਏ।
ਠੀਕ ਹੈ ਜੀ। ਇੱਕ ਹਫਤਾ ਦੋਸਤੋ ਤੁਸੀਂ ਇਕੱਲੇ ਆ ਉਹਨੂੰ ਹਰਾ ਚਾਰਾ, ਤੂੜੀ ਤੇ ਥੋੜਾ ਬਹੁਤਾ ਦਾਣਾ। ਇਹ ਨਹੀਂ ਹੈਗਾ ਵੀ ਆਪਾਂ ਅੱਜ ਮੱਝ ਸੂਈ ਏ ਤੇ ਸਵੇਰੇ ਪਰਸੋਂ ਉਹਨੂੰ ਲੇਟੀ ਦੱਬ ਦਈਏ ਜਾਂ ਉਹਨੂੰ ਮਤਲਬ ਕਿ ਇੰਨੀ ਫੀਡ ਪਾ ਦਈਏ ਜਿਹਦੇ ਨਾਲ ਉਹਦੇ, ਕਿਉਂਕਿ ਤੁਹਾਨੂੰ ਪਤਾ ਹੈ ਜਦੋਂ ਪਸ਼ੂ ਸੂੰਦਾ, ਸੂਣ ਦੇ ਟਾਈਮ ਤੇ ਜਿਹੜੀਆਂ ਉਹਦੀਆਂ ਪੀੜਾਂ ਹੁੰਦੀਆਂ ਨੇ ਉਹ ਬਹੁਤ ਹੀ ਜ਼ਬਰਦਸਤ ਹੁੰਦੀਆਂ ਨੇ। ਇਹ ਨੇਚਰਲੀ ਗੱਲ ਹੈ ਕਿ ਜਿੱਦਾਂ ਹੁਣ ਆਪਣਾ ਐਨੀਮਲ ਹੈ, ਜਾਨਵਰ ਹੈ, ਉਹ ਵਿਚਾਰਾ ਬੋਲ ਨਹੀਂ ਸਕਦਾ ਗਾ, ਕਿੰਨੀ ਪੀੜਸ ਦੇ ਵਿੱਚੋਂ ਉਹ ਗੁਜ਼ਰ ਕੇ ਬੱਚੇ ਨੂੰ ਜਨਮ ਦਿੰਦਾ। ਸੋ ਉਹ ਜਦੋਂ ਬੱਚਾ ਪੈਦਾ ਹੁੰਦਾ, ਬੱਚਾ ਪੈਦਾ ਹੋਣ ਤੋਂ ਬਾਅਦ ਕੁਦਰਤੀ ਗੱਲ ਇਹ ਕਿ ਆਪਣਾ ਜਿਹੜਾ ਐਨੀਮਲ ਸਟ੍ਰੈਸ ਦੇ ਵਿੱਚ ਚਲੇ ਜਾਂਦਾ, ਕਿਉਂਕਿ ਉਹਨੂੰ ਥੋੜਾ ਜਿਹਾ ਆਪਣੇ ਆਪ ਥੋੜਾ ਜਿਹਾ ਟਾਈਮ ਚਾਹੀਦਾ ਉਹਨੂੰ ਰਿਲੈਕਸ ਕਰਨ ਦੇ ਵਾਸਤੇ। ਆਪਣੀ ਕੀ ਸੋਚ ਹੁੰਦੀ ਹੈ ਵੀ ਆਪਾਂ ਦਵਾ ਦਾ ਵੀ ਉਹਨੂੰ ਕੜਾ ਦੇ ਦੇਣਾ, ਦਵਾ ਦਾ ਵੀ ਆਪਾਂ ਉਹਨੂੰ ਖਲ ਸੱਟ ਦੇਣੀ ਹੈ, ਦਵਾ ਦਾ ਵੀ ਆਪਾਂ ਉਹਨੂੰ ਲੇਟੀ ਪਾ ਦੇਣੀ ਹੈ। ਆਪਣਾ ਆਪਾਂ ਇਸ ਗੱਲ ਦਾ ਫੋਕਸ ਹੀ ਨਹੀਂ ਕਰਦੇ ਵੀ ਉਹ ਜਾਨਵਰ ਹੈ ਆਪਣਾ, ਵੀ ਆਪਾਂ ਉਹਨੂੰ ਦੋ ਚਾਰ ਦਿਨ ਦਾ ਟਾਈਮ ਦਈਏ ਵੀ ਉਹ ਆਪਣੇ ਆਪ ਨੂੰ ਸੈੱਟ ਕਰ ਲਵੇ। ਨਹੀਂ, ਆਪਾਂ ਟਾਈਮ ਦਿੰਦੇ ਹੀ ਨਹੀਂਗੇ, ਆਪਾਂ ਦਵਾ ਦਾ ਵੀ ਉਹਦਾ ਜਿਹੜਾ ਕੰਮ ਹੈ ਉਹ ਆਪਾਂ ਸਟਾਰਟ ਕਰ ਦਿੰਦੇ ਹਾਂ। ਦੋਸਤੋ ਇਹ ਕੁਦਰਤੀ ਗੱਲ ਏ, ਕਿਉਂਕਿ ਬਹੁਤ ਵਾਰੀ ਮੈਂ ਬੜੇ ਕੇਸਾਂ 'ਚ ਵੇਖਿਆ, ਜਿਵੇਂ ਮੱਝ ਸੂਈ, ਸਵੇਰੇ ਉਹਨਾਂ ਨੇ ਚੰਗਾ ਦਲੀਏ ਦਾ ਬੱਠਲ ਪਾਤਾ, ਫਿਰ ਉਹ ਪੱਠੇ ਛੱਡ ਗਈ, ਫਿਰ ਉਹ ਟੀਕੇ ਲਾਈ ਗਏ, ਸਾਰਾ ਸੂਆ ਉਹਨੇ ਦੁੱਧ ਹੀ ਜਿਹੜਾ ਦਿੱਤਾ ਹੀ ਨਹੀਂ। ਸੋ ਇਹ ਗੱਲ ਜਿਹੜੀ ਹੈ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਹਫ਼ਤੇ ਤੱਕ ਜਿਹੜਾ ਉਹਨੂੰ ਮਤਲਬ ਕਿ ਨਾਰਮਲੀ ਰੱਖੋ, ਹਰਾ ਚਾਰਾ ਤੂੜੀ ਜਿੰਨੀ ਕੁ ਵੀ ਉਹ ਖਾ ਲਵੇ, ਆਪਣੇ ਆਪ ਨੂੰ ਇੱਕ ਵਾਰੀ ਉਹ ਮੇਨਟੇਨ ਕਰ ਲਵੇ, ਰਿਲੈਕਸ ਹੋ ਜਾਵੇ। ਉਸ ਤੋਂ ਬਾਅਦ ਜਿਹੜਾ ਉਹਦਾ ਧਿਆਨ ਹੈ ਉਹ ਦੁੱਧ ਦੇਣ ਵਾਲੇ ਪਾਸੇ ਆਵੇ। ਜਦੋਂ ਧਿਆਨ ਦੁੱਧ ਦੇਣ ਵਾਲੇ ਪਾਸੇ ਆਊਗਾ, ਸੋ ਉਦੋਂ ਹੀ ਨਾਲ ਉਹਨੂੰ ਜਿਹੜੀ ਫੀਡ ਸਪਲੀਮੈਂਟ ਹੈਗਾ, ਇਹਨੇ ਆਪਣੇ ਫੀਡ ਹੈ, ਚੋਕਰ ਹੈ, ਖਲ ਹੈ, ਜੋ ਵੀ ਤੁਸੀਂ ਪਾਉਣਾ, ਸੰਨੀ ਰਲਾਉਣੀ ਹੈ, ਉਹ ਤੁਸੀਂ ਉਹਨੂੰ ਸ਼ੁਰੂ ਕਰ ਦਿਓ, ਤਾਂ ਓਬਵੀਅਸਲੀ ਉਹ ਜਿਹੜੀ ਆਪਣੀ ਮੱਝ ਏ ਉਹ ਦੁੱਧ ਤੇ ਵੀ ਆ ਜਾਊਗੀ। ਸੋ ਆ ਵਧੀਆ ਮੈਲਾ ਮੂਲਾ ਵੀ ਚੱਲ ਪਊਗਾ ਤੇ ਵਧੀਆ ਜਿਹੜਾ ਅਗਲੇ ਲਈ ਅਗਲੇ ਸਮੇਂ ਲਈ ਉਹ ਹੀਟ 'ਚ ਵੀ ਆ ਜਾਊਗੀ ਤੇ ਬੱਚਾ ਵੀ ਵਧੀਆ ਆਪਦਾ ਟਾਈਮ ਤੇ ਉਹ ਦੇ ਦਊਗੀ। ਸੋ ਬੜੇ ਮੇਰੇ <clears throat> ਮੈਂ ਵੀ ਕਈ ਵਾਰੀ ਇਹ ਗਲਤੀਆਂ ਕੀਤੀਆਂ ਨੇ, ਮੈਨੂੰ ਵੀ ਬੜੇ ਘਾਟੇ ਪਏ ਨੇ ਇਹਨਾਂ ਗਲਤੀਆਂ ਦੇ ਕਰਕੇ ਹੀ। ਸੋ ਓਬਵੀਅਸਲੀ ਕੁਦਰਤ ਗੱਲ ਹੈਗੀ ਹੈ ਵੀ ਜਿਹੜਾ ਆਪਣਾ ਪਸ਼ੂ ਏ, ਸੋ ਉਹਨੂੰ ਜਦੋਂ ਆਪਣਾ ਸੂਣ ਤੋਂ ਇੱਕ ਹਫ਼ਤੇ ਬਾਅਦ ਤੁਸੀਂ ਜਿਹੜਾ ਉਹਦੀ ਡਾਈਟ ਪਲਾਨ ਆਪਾਂ ਚੇਂਜ ਕਰਨੀ ਹੁੰਦੀ ਏ, ਜੋ ਵੀ ਕਰਨਾ ਫਿਰ ਉਹ ਉਹਨੂੰ ਕੰਟੀਨਿਊ ਰਹਿਣ ਦਿਓ। ਸੋ ਉਹਦੇ ਨਾਲ ਤੁਹਾਡਾ ਜਿਹੜਾ ਪਸ਼ੂ ਏ ਉਹ ਵੀ ਠੀਕ ਰਹੂਗਾ, ਦੁੱਧ ਤੇ ਵੀ ਆਊਗਾ। ਹੁਣ ਬਹੁਤ ਸਾਰੇ ਇਸ ਵਾਰੀ ਇਹ ਬਹੁਤ ਵੱਡੀ ਪ੍ਰੋਬਲਮ ਚੱਲਦੀ ਪਈ ਏ, ਪਤਾ ਨਹੀਂ ਕਿ ਇਨਵਾਇਰਮੈਂਟ 'ਚ ਚੇਂਜ ਹੋ ਗਿਆ ਇਹ, ਪਤਾ ਨਹੀਂ ਕਿ ਕੁਦਰਤੀ ਗੱਲ ਹੋ ਗਈ ਏ ਵੀ ਜਿੰਨੀਆਂ ਮੱਝਾਂ ਸੂਈਆਂ ਨੇ ਮੋਸਟਲੀ, ਸਾਰੀਆਂ ਤਾਂ ਨਹੀਂ, ਮੋਸਟਲੀ ਵੀ ਦੁੱਧ ਨਹੀਂ ਦੇ ਰਹੀਆਂ ਗੀਆਂ।
ਮੇਰੇ ਫਾਰਮ ਤੇ ਵੀ ਐਵੇਂ ਹੋਇਆ। ਬਹੁਤ ਸਾਰੇ ਭਰਾਵਾਂ ਦੇ ਮੈਸੇਜ ਵੀ ਆਉਂਦੇ ਆ, ਫੋਨ ਵੀ ਆਉਂਦੇ ਆ। ਕੁਦਰਤੀ, ਕਿਉਂਕਿ ਹਰ ਸਾਲ ਜਿਹੜਾ ਐਨਵਾਇਰਮੈਂਟ ਹੌਲੀ ਹੌਲੀ ਚੇਂਜ ਹੁੰਦਾ ਹੈ ਪਿਛਲੇ ਨਾਲੋਂ, ਜਿਵੇਂ ਇਸ ਵਾਰੀ ਗਰਮੀ ਜ਼ਿਆਦਾ ਸੀਗੀ, ਇਸ ਤਰ੍ਹਾਂ ਕਰਕੇ ਜਿਹੜੇ ਐਨੀਮਲ ਨੇ ਉਹ ਵੀ ਥੋੜ੍ਹਾ ਥੋੜ੍ਹਾ ਚੇਂਜ ਹੋ ਰਹੇ ਆ। ਸੋ ਇਸ ਕਰਕੇ ਆ ਜਿਹੜੀ ਮੇਰੀ ਵੀਡੀਓ ਸਿਰਫ ਇੰਨੀ ਆ ਵੀ ਇੱਕ ਹਫ਼ਤੇ ਤੱਕ ਆਪਾਂ ਉਹਨੂੰ ਨੋਰਮਲੀ ਡਾਈਟ ਤੇ ਰੱਖਣਾ। ਉਸ ਤੋਂ ਬਾਅਦ ਜੋ ਵੀ ਤੁਸੀਂ ਉਹਨੂੰ ਦੇਣਾ, ਗੁੜ ਦੇਣਾ, ਕਾੜ੍ਹੇ ਦੇਣੇ ਆ, ਜੋ ਵੀ ਦੇਣਾ, ਉਹ ਤੁਸੀਂ ਉਹਨੂੰ ਮਤਲਬ ਕਿ ਫਟ ਹਫ਼ਤੇ ਬਾਅਦ ਜਿਹੜਾ ਉਹ ਉਹਨੂੰ ਦੇ ਸਕਦੇ ਆ। ਸੋ ਜੇ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰਾ ਚੈਨਲ Kudrat dairy farm doctor Sukhchain Singh ਉਹ ਸਬਸਕ੍ਰਾਈਬ ਕਰ ਲਿਓ। ਸੋ ਬਹੁਤ ਸਾਰੇ ਦੋਸਤਾਂ ਦਾ ਧੰਨਵਾਦ ਪਿਆਰ ਸਤਿਕਾਰ ਦੇਣ ਲਈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.